ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਅਸੀਂ ਬੁਲਾਏ ਆ 97 ਬੱਚੇ ਹੈਗੇ ਆ। 4,85,000 ਰੁਪਇਆ ਜਿਹੜਾ ਹੈਗਾ ਵਾ, ਉਹਦੇ ਅਸੀਂ ਚੈੱਕ ਜਿਹੜੇ ਆ ਹੜ੍ਹ ਪੀੜਤ ਬੱਚਿਆਂ ਦੀਆਂ ਫੀਸਾਂ ਭਰਨ ਦੇ ਲਈ ਅਸੀਂ ਚੈੱਕ ਦੇ ਰਹੇ ਆ। DDI school Ramdas ਦੇ 24 ਬੱਚੇ ਆਏ ਨੇਗੇ। 1,20,000 ਦਾ ਇਹਨਾਂ ਦਾ ਚੈੱਕ ਬਣਿਆ ਜੀ। ਆਹ ਲਓ ਜੀ ਚੈੱਕ। ਉਸ ਤੋਂ ਬਾਅਦ DDI school Fatehgarh Churian ਦੇ ਚਾਰ ਬੱਚੇ ਆਏ ਨੇਗੇ। ਹਾਂਜੀ, ਕਿਹੜੇ ਬੱਚੇ ਜੀ? ਹੱਥ ਖੜੇ ਕਰੋ। ਇਹ ਲਓ ਜੀ ਆਪਣਾ ਚੈੱਕ। ਉਸ ਤੋਂ ਬਾਅਦ ਸਰਦਾਰ ਹਰਚਰਨ ਸਿੰਘ ਪਬਲਿਕ ਸਕੂਲ ਦੇ 11 ਬੱਚੇ ਆਏ ਨੇ। ਹਾਂਜੀ, ਕਿਹੜੇ ਜੀ? ਹੱਥ ਖੜੇ ਕਰੋ। ਚਲੋ, ਆ ਲਓ ਜੀ ਤੁਸੀਂ ਚੈੱਕ। ਉਸ ਤੋਂ ਬਾਅਦ ਸ਼ਬਦ ਪ੍ਰਕਾਸ਼ ਅਕੈਡਮੀ ਧਰਮਕੋਟ, ਸ਼ਬਦ ਪ੍ਰਕਾਸ਼ ਅਕੈਡਮੀ ਧਰਮਕੋਟ ਦੇ ਨੌਂ ਬੱਚੇ ਆਏ ਨੇ ਜੀ। ਸਰਦਾਰ ਰਣਜੀਤ ਸਿੰਘ ਮੈਮੋਰੀਅਲ ਪਬਲਿਕ ਸਕੂਲ ਕੋਟ ਬੁੱਢਾ ਦੇ ਸੱਤ ਬੱਚੇ ਆਏ ਨੇ। ਹਾਂਜੀ, ਆ ਲਓ ਜੀ। ਸੱਤ ਬੱਚੇ ਕਿਹੜੇ? ਹੱਥ ਖੜੇ ਕਰੋ ਬੇਟਾ, ਹੱਥ ਖੜੇ ਕਰੀ ਚਲੋ ਜਿਹੜੇ ਵੀ ਸਕੂਲ ਦਾ ਨਾਮ ਬੋਲਦੇ ਆ। ਗੁਰੂ ਕਲਗੀਧਰ ਸਕੂਲ ਕੋਟਲੀ ਅੰਬ, 11 ਬੱਚੇ ਆਏ ਨੇ। ਆਹ ਲਓ ਬੇਟਾ ਤੁਸੀਂ ਚੈੱਕ। ਉਸ ਤੋਂ ਬਾਅਦ ਹੈ ਬਾਬਾ ਸੰਤ ਖਾਲਸਾ ਪਬਲਿਕ ਸਕੂਲ ਦੇ 13 ਬੱਚੇ ਆਏ ਨੇ। ਆ ਲਓ ਜੀ। EI international school ਸੁਧਾਰ ਦੇ ਸੱਤ ਬੱਚੇ ਆਏ ਨੇ। ਆ ਲਓ ਜੀ। ਸੰਤ ਗੋਬਿੰਦ ਪਾਲ ਸੀਨੀਅਰ ਸੈਕੰਡਰੀ ਸਕੂਲ ਦੇ ਨੌਂ ਬੱਚੇ ਆਏ ਨੇ। ਆ ਲਓ ਜੀ। ਉਸ ਤੋਂ ਬਾਅਦ ਹੈਗਾ ਨਵਜੀਤ ਕੌਰ। ਨਵਜੀਤ ਕੌਰ ਕਿਹੜੀ ਹੈਗੀ ਆ? ਹਾਂਜੀ, ਇਹ ਬਾਬਾ ਬੁੱਢਾ ਪਬਲਿਕ ਸਕੂਲ ਪਸੀਆਂ ਦੀ ਬੱਚੀ ਹੈਗੀ ਆ। ਉਸ ਤੋਂ ਅੱਗੇ ਆ ਅਰਪਨਦੀਪ ਕੌਰ, ਪਲੱਸ 1, ITI secondary school. ਹਾਂਜੀ, ਸੋ ਅੱਜ ਅਸੀਂ 97 ਬੱਚੇ ਹੈਗੇ ਆ, ਜਿਨ੍ਹਾਂ ਦੀਆਂ ਫੀਸਾਂ 4,85,000 ਰੁਪਏ ਦੇ ਜਿਹੜੇ ਹੈਗੇ ਆ ਸਕੂਲਾਂ ਦੇ ਨਾਂ ਦੇ ਉੱਤੇ ਅਸੀਂ ਚੈੱਕ ਦਿੱਤੇ ਹੈਗੇ ਆ। ਹਜੇ ਬਹੁਤ ਸਾਰੇ ਬੱਚੇ ਰਹਿੰਦੇ ਹੈਗੇ ਜਿਨ੍ਹਾਂ ਦੀਆਂ ਫੀਸਾਂ ਭਰਨੀਆਂ ਬਾਕੀ ਨੇਗੀਆਂ। ਇਹ ਸਾਰੀ ਜਿਹੜੀਆਂ ਫੀਸਾਂ ਨੇ ਸਿੱਖ ਸੰਗਤਾਂ ਵੱਲੋਂ ਹੀ ਭਰੀਆਂ ਜਾ ਰਹੀਆਂ ਨੇਗੀਆਂ। ਅਸੀਂ ਸਿਰਫ ਇੱਕ ਵਿੱਚ ਕੜੀ ਦਾ ਜਿਹੜਾ ਰੋਲ ਉਹ ਨਿਭਾ ਰਹੇ ਹੈਗੇ ਆ ਕਿ ਇਹਨਾਂ ਬੱਚਿਆਂ ਦੇ ਫਾਰਮ ਲੈ ਕੇ ਅਸੀਂ ਇਸ ਸੰਸਥਾ ਦੇ ਵਿੱਚ ਜਮ੍ਹਾਂ ਕੀਤੇ ਹੈਗੇ ਆ। ਇਹਨਾਂ ਦੀ ਜ਼ਮੀਨਾਂ ਦੀਆਂ ਫਰਦਾਂ ਲੈ ਕੇ ਉਹ ਸਾਰਾ ਜਿਹੜਾ ਹੈਗਾ ਉਹਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਸੀਂ ਇਹ ਫੀਸਾਂ ਭਰ ਰਹੇ ਹਾਂ। ਆਪ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈਗਾ, ਜਿਹੜੇ ਹੜ੍ਹ ਪੀੜਤ ਪਰਿਵਾਰਾਂ ਦੇ ਸਕੂਲਾਂ ਦੇ ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ ਭਰਨ ਵਿੱਚ ਸਾਡਾ ਸਾਥ ਦੇ ਰਹੇ ਜੇ। ਹਜੇ ਤੁਹਾਡੇ ਸਾਥ ਦੀ ਬਹੁਤ ਸਾਨੂੰ ਜ਼ਰੂਰਤ ਹੈਗੀ ਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।